ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਸਥਾਨ ਤੇ ਖੜੇ ਹਾਂ ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦਾ ਟੋਡਰਮੱਲ ਨੇ ਸਭ ਤੋਂ ਮਹਿੰਗੀ ਜਗ੍ਹਾ ਖਰੀਦ ਕੇ, ਜੋ ਦੁਨੀਆ ਦੀ ਅੱਜ ਵੀ ਸਭ ਤੋਂ ਮਹਿੰਗੀ ਜਗ੍ਹਾ ਹੈ, ਉਸ ਨੂੰ ਖਰੀਦ ਕੇ ਇੱਥੇ ਉਹਨਾਂ ਦਾ ਦਾਹ ਸੰਸਕਾਰ ਕੀਤਾ ਸੀ। ਜਦੋਂ ਹਕੂਮਤ ਨੇ ਉਹਨਾਂ ਨੂੰ ਤਸੀਹੇ ਦੇ ਕੇ, ਅਣਮਨੁੱਖੀ ਤਸੀਹੇ ਦੇ ਕੇ ਉਹਨਾਂ ਨੂੰ ਸ਼ਹੀਦ ਕੀਤਾ ਸੀ, ਤਾਂ ਉਸ ਵਕਤ ਕੋਈ ਵੀ ਅੱਗੇ ਨਹੀਂ ਆਇਆ ਸੀ। ਤਾਂ ਦੀਵਾਨ ਟੋਡਰਮੱਲ ਜੀ ਨੇ ਆ ਕੇ ਉਹਨਾਂ ਨੂੰ ਸੰਸਕਾਰ ਦੇ ਲਈ ਉਹਨਾਂ ਦੇ ਲਈ ਜਗ੍ਹਾ ਖਰੀਦੀ, ਕਿਉਂਕਿ ਉਹ ਸਭ ਤੋਂ ਮਹਿੰਗੀ ਜਗ੍ਹਾ ਹੈ। ਅੱਜ ਵੀ ਉਹ ਸਭ ਤੋਂ ਮਹਿੰਗੀ ਜਗ੍ਹਾ ਹੈ ਜੋ ਮੰਨੀ ਜਾਂਦੀ ਹੈ ਦੁਨੀਆ ਦੀ। ਅਠੱਤਰ ਹਜ਼ਾਰ ਮੋਹਰਾਂ ਜੋ ਅੱਜ ਅਰਬਾਂ ਰੁਪਏ ਬਣਦਾ ਹੈ, ਉਸ ਵਕਤ ਉਹਨਾਂ ਨੇ ਉਹਨਾਂ ਨੂੰ ਖੜੀਆਂ ਕਰਕੇ ਜਗ੍ਹਾ ਖਰੀਦੀ ਜਿੱਥੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦਾ ਦਾਹ ਸੰਸਕਾਰ ਕੀਤਾ ਗਿਆ, ਉਹਨਾਂ ਦੇ ਸ਼ਰੀਰਾਂ ਦਾ ਦਾਹ ਸੰਸਕਾਰ ਕੀਤਾ ਗਿਆ। ਆਓ ਫਿਰ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਤੇ ਦਰਸ਼ਨ ਕਰਵਾਉਂਦੇ ਹਾਂ ਇਸ ਪਵਿੱਤਰ ਅਸਥਾਨ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਮਹਾਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ, ਸਾਹਿਬ ਕਮਾਲ ਸਰਬੰਸਦਾਨੀ ਦਸ਼ਮੇਸ਼ ਪਿਤਾ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੋਟੇ ਫਰਜ਼ੰਦ ਲਖਤੇ ਜਿਗਰ ਧੰਨ ਧੰਨ ਬਾਬਾ ਜੋਰਾਵਰ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ, ਪੂਜਨੀਕ ਮਾਤਾ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਦੀ ਸ਼ਹੀਦੀ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ ਪਾਵਨ ਸਥਾਨ ਤੇ ਹੋਈ ਸੀ। ਉਹਨਾਂ ਦੀ ਸ਼ਹਾਦਤ ਤੋਂ ਉਪਰੰਤ ਦੀਵਾਨ ਟੋਡਰਮਲ ਜੀ ਦੇ ਵੱਲੋਂ ਇਹ ਯਤਨ ਕੀਤਾ ਗਿਆ ਕਿ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਪਵਿੱਤਰ ਸਰੀਰਾਂ ਦੀ ਅੰਤਮ ਸੰਭਾਲ ਕਰੀ ਜਾ ਸਕੇ। ਇਸ ਵਾਸਤੇ ਉਹਨਾਂ ਨੇ ਸੂਬਾ ਸਰਹੰਦ ਵਜ਼ੀਰ ਖਾਂ ਤੱਕ ਪਹੁੰਚ ਕਰੀ ਤੇ ਉਹਨਾਂ ਤੋਂ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਪਵਿੱਤਰ ਸਰੀਰਾਂ ਦੀ ਅੰਤਿਮ ਸੰਭਾਲ ਦੇ ਵਾਸਤੇ ਪਰਮਿਸ਼ਨ ਮੰਗੀ, ਆਗਿਆ ਮੰਗੀ। ਤੇ ਸੂਬਾ ਸਰਹੰਦ ਵਜ਼ੀਰ ਖਾਨ ਨੇ ਇਹ ਸ਼ਰਤ ਰੱਖੀ ਸੀ ਕਿ ਜਿਹੜੀ ਜ਼ਮੀਨ, ਜਿਹੜੀ ਜਗ੍ਹਾ ਤੁਹਾਨੂੰ ਇਹਨਾਂ ਦੇ ਸੰਸਕਾਰ ਦੇ ਵਾਸਤੇ ਚਾਹੀਦੀ ਹੈ, ਸਰੀਰਾਂ ਦੇ ਸੰਸਕਾਰ ਦੇ ਵਾਸਤੇ ਚਾਹੀਦੀ ਹੈ, ਉਹ ਜਗ੍ਹਾ ਤੈਨੂੰ ਮੁੱਲ ਖਰੀਦਣੀ ਪੈਣੀ ਹੈ ਤੇ ਮੁੱਲ ਵੀ ਜਿਹੜੀ ਖਰੀਦਣੀ ਹੈ ਸੋਨੇ ਦੀਆਂ ਮੋਹਰਾਂ ਜਿੰਨੀ ਧਰਤੀ ਤੇ ਵਿਛਾ ਦਿਓਗੇ ਉਨੀ ਧਰਤੀ ਜਿਹੜੀ ਹੈ ਸੰਸਕਾਰ ਦੇ ਵਾਸਤੇ ਦੇ ਦਿੱਤੀ ਜਾਏਗੀ। ਸੋ ਦੀਵਾਨ ਟੋਡਰਮਲ ਜੀ ਨੇ ਫਿਰ ਇਹ ਜਿਹੜੀ ਧਰਤੀ ਹੈ ਗੁਰਦੁਆਰਾ ਜੋਤੀ ਸਰੂਪ ਸਾਹਿਬ ਦਰਬਾਰ ਸਾਹਿਬ ਦੇ ਅੰਦਰ ਜਦੋਂ ਆਪਾਂ ਦਰਸ਼ਨ ਕਰਦੇ ਹਾਂ, ਸੁਨਹਿਰੀ ਪਾਲਕੀ ਸਾਹਿਬ ਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਉਹ ਜਿਹੜਾ ਥੜਾ ਹੈ ਸੁਨਹਿਰੀ ਪਾਲਕੀ ਸਾਹਿਬ ਵਾਲਾ, ਇੰਨੀ ਜਿਹੜੀ ਧਰਤੀ ਹੈ, ਜਗ੍ਹਾ ਹੈ, ਇਹ ਦੀਵਾਨ ਟੋਡਰਮਲ ਜੀ ਨੇ ਇੱਥੇ ਸੋਨੇ ਦੀਆਂ ਮੋਹਰਾਂ ਵਿਛਾਈਆਂ। ਇੱਥੇ ਨੇੜੇ ਪਿੰਡ ਹੈ ਅੱਤੇ ਵਾਲੀ, ਇੱਥੋਂ ਦੇ ਰਹਿਣ ਵਾਲੇ ਸੀ ਅੱਤੇ ਖਾਂ ਪਠਾਨ, ਉਹਨਾਂ ਦੀ ਇਹ ਜ਼ਮੀਨ ਸੀ।
ਤੇ ਦੀਵਾਨ ਟੋਡਰਮਲ ਜੀ ਨੇ ਪਹਿਲਾਂ ਸੋਨੇ ਦੀਆਂ ਮੋਹਰਾਂ ਜਦੋਂ ਵਿਛਾਉਣ ਲੱਗੇ, ਮੌਕੇ ਤੇ ਵਜ਼ੀਰ ਖਾਨ ਦੇ ਵੱਲੋਂ ਇਹ ਸ਼ਰਤ ਰੱਖੀ ਗਈ ਕਿ ਸੋਨੇ ਦੀਆਂ ਮੋਹਰਾਂ ਵਿਛਾਉਣੀਆਂ ਨਹੀਂ ਬਲਕਿ ਖੜੀਆਂ ਕਰਕੇ ਚਿਣਨੀਆਂ ਨੇ, ਕਿਉਂਕਿ ਉਹਨੂੰ ਪਤਾ ਸੀ ਕਿ ਫੇਰ ਤਕਰੀਬਨ ਚਾਰ ਗੁਣਾ ਮੋਹਰਾਂ ਜਿਹੜੀਆਂ ਨੇ ਉਹ ਵੱਧ ਲੱਗਣਗੀਆਂ, ਇੱਕ ਮੋਹਰ ਦੀ ਥਾਂ ਚਾਰ ਮੋਹਰਾਂ ਆਉਣੀਆਂ ਨੇ। ਸੋ ਦੀਵਾਨ ਟੋਡਰਮਲ ਜੀ ਨੇ ਇਹ ਵੀ ਸ਼ਰਤ ਪੂਰੀ ਕੀਤੀ ਤੇ ਉਹਨਾਂ ਦੇ ਵੱਲੋਂ ਇਹ ਧਰਤੀ ਜਿਹੜੀ ਮੁੱਲ ਖਰੀਦੀ ਗਈ। ਫਿਰ ਇੱਥੇ ਵਿਵਾਨ ਤਿਆਰ ਕਰਕੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਤੋਂ ਬਾਬਾ ਜ਼ੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ ਤੇ ਮਾਤਾ ਗੁਜਰ ਕੌਰ ਜੀ ਦੇ ਪਵਿੱਤਰ ਸਰੀਰ ਵਿਵਾਨ ਤੇ ਸੁਸ਼ੋਭਿਤ ਕੀਤੇ। ਦੀਵਾਨ ਟੋਡਰਮਲ ਜੀ ਦਾ ਪਰਿਵਾਰ, ਬਾਬਾ ਮੋਤੀ ਰਾਮ ਮਹਿਰਾ ਜੀ ਦਾ ਪਰਿਵਾਰ, ਇਹਨਾਂ ਨੇ ਇਸ ਸਥਾਨ ਤੇ ਲਿਆ ਕੇ ਇੱਥੇ ਪਵਿੱਤਰ ਸਰੀਰਾਂ ਦਾ ਇਹ ਸੰਸਕਾਰ ਦੀ ਜਿਹੜੀ ਉਹ ਸੇਵਾ ਨਿਭਾਈ। ਬਾਬਾ ਮੋਤੀ ਰਾਮ ਮਹਿਰਾ ਜੀ ਤੇ ਉਹਨਾਂ ਦੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ ਸੀ, ਕਿਉਂਕਿ ਉਹਨਾਂ ਦੇ ਵੱਲੋਂ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਠੰਡੇ ਬੁਰਜ ਦੇ ਵਿੱਚ ਦੁੱਧ ਛਕਾਉਣ ਦੀ ਸੇਵਾ ਵੀ ਕੀਤੀ ਗਈ ਸੀ। ਸੋ ਇਹ ਮਹਾਨ ਕੁਰਬਾਨੀ ਜਿਹੜੀ ਇੱਕ ਦੀਵਾਨ ਟੋਡਰਮਲ ਜੀ ਨੇ ਕਰੀ ਕਿ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੇ ਸਰੀਰਾਂ ਦੀ ਸੰਭਾਲ ਦੇ ਵਾਸਤੇ ਆਪਣੀ ਸਾਰੀ ਜੀਵਨ ਦੀ ਜਿਹੜੀ ਪੂੰਜੀ ਉਹਨਾਂ ਨੇ ਲੇਖੇ ਲਾਈ। ਤੇ ਇਸ ਪਾਵਨ ਸਥਾਨ ਤੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਗਿਆਰਾਂ, ਬਾਰਾਂ ਤੇ ਤੇਰਾਂ ਪੋਹ ਨੂੰ ਜਿਹੜਾ ਆਪਾਂ ਸ਼ਹੀਦੀ ਜੋੜ ਮੇਲ ਸ਼ਹੀਦੀ ਸਭਾ ਦੇ ਰੂਪ ਦੇ ਵਿੱਚ ਮਨਾਉਂਦੇ ਹਾਂ, ਤੇਰਾਂ ਪੋਹ ਦੇ ਦਿਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਤੋਂ ਨਗਰ ਕੀਰਤਨ ਆਰੰਭ ਹੁੰਦਾ ਹੈ ਤੇ ਇਸ ਪਾਵਨ ਸਥਾਨ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਵਿਖੇ ਆ ਕੇ ਨਗਰ ਕੀਰਤਨ ਦੀ ਸੰਪੰਨਤਾ ਹੁੰਦੀ ਹੈ। ਇਸ ਵਾਰ ਗਿਆਰਾਂ, ਬਾਰਾਂ ਤੇ ਤੇਰਾਂ ਪੋਹ ਜਿਹੜਾ ਉਹ ਪੱਚੀ, ਛੱਬੀ ਤੇ ਸਤਾਈ ਦਸੰਬਰ ਨੂੰ ਮਨਾਇਆ ਜਾ ਰਿਹਾ ਹੈ। ਇਸੇ ਨੂੰ ਮੁੱਖ ਰੱਖਦਿਆਂ ਪਹਿਲਾਂ ਹੀ ਪਿਛਲੇ ਕਈ ਦਿਨਾਂ ਤੋਂ ਲੈ ਕੇ ਵੱਡੀ ਗਿਣਤੀ ਦੇ ਵਿੱਚ ਸੰਗਤ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਇਹਨਾਂ ਮਹਾਨ ਪਾਵਨ ਸਥਾਨਾਂ ਨੂੰ ਨਤਮਸਤਕ ਹੋਣ ਦੇ ਵਾਸਤੇ ਲਗਾਤਾਰ ਜਿਹੜੀ ਹੈ ਪਹੁੰਚ ਰਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇਹ ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ ਜਾਂ ਇਤਿਹਾਸਕ ਸਰੋਤ ਦੇਖਦੇ ਹਾਂ, ਉਹਨਾਂ 'ਚ ਕਿਤੇ ਕੋਈ ਲਿਖਤੀ ਵੇਰਵਾ ਨਹੀਂ ਮਿਲਦਾ। ਇਹਦੇ ਬਾਰੇ ਕੌਮ ਦੇ ਵਿੱਚ ਜਾਂ ਸਾਡੇ ਜਿਹੜੇ ਕੌਮ ਦੇ ਇਤਿਹਾਸਕਾਰ ਨੇ, ਦੋ ਰਾਵਾਂ ਵੱਖੋ ਵੱਖਰੇ ਤੌਰ 'ਤੇ ਮਿਲਦੀਆਂ ਨੇ। ਇੱਕ ਤਾਂ ਇਹ ਕਿਹਾ ਜਾਂਦਾ ਕਿ ਜਿਹੜੀਆਂ ਅਸਥੀਆਂ ਸੀ ਉਹ ਦੀਵਾਨ ਟੋਡਰਮਲ ਜੀ ਇੱਥੋਂ ਆਪਣੇ ਪਿੰਡ ਆਲੋ ਅਰਖ ਲੈ ਗਏ ਸੀ। ਪਿੰਡ ਉਹਨਾਂ ਦਾ ਕਾਕੜਾ ਸੀ, ਆਲੋ ਅਰਖ ਜ਼ਮੀਨ ਸੀ, ਵੀ ਉੱਥੇ ਲੈ ਗਏ ਸੀ। ਉੱਥੇ ਵੀ ਜਿਹੜਾ ਇਹ ਅਸਥਾਨ ਬਣਿਆ ਹੋਇਆ ਹੈ ਤੇ ਹਰ ਸਾਲ ਚੌਦਾਂ ਪੋਹ ਨੂੰ ਇੱਥੋਂ ਸਵੇਰੇ ਨਗਰ ਕੀਰਤਨ ਆਰੰਭ ਹੋ ਕੇ ਆਲੋ ਅਰਖ ਪਿੰਡ ਦੀ ਜਿਹੜੀ ਸੰਗਤ ਹੈ ਉਹ ਆਪਣੇ ਪਿੰਡ ਨਗਰ ਕੀਰਤਨ ਵੀ ਲੈ ਕੇ ਜਾਂਦੀ ਹੈ। ਤੇ ਇਹਦੇ ਨਾਲ ਦੂਜੀ ਰਾਏ ਇਹ ਵੀ ਮਿਲਦੀ ਹੈ ਤੇ ਇੱਥੋਂ ਦੇ ਜਿਹੜੇ ਚਸ਼ਮਦੀਦ ਨੇ, ਉਹ ਦੇਖਣ ਵਾਲੇ, ਉਹ ਵੀ ਦੱਸਦੇ ਨੇ ਉੱਨੀ ਸੌ ਉਨਾਨਵੇਂ ਨੱਬੇ ਦੇ ਆਸ-ਪਾਸ ਤਕਰੀਬਨ, ਇੱਕ ਦੋ ਸਾਲ ਅੱਗੇ ਪਿੱਛੇ ਹੋ ਸਕਦਾ, ਜਦੋਂ ਪੁਰਾਣੀ ਬਿਲਡਿੰਗ ਤੋਂ ਇਹ ਨਵੀਂ ਬਿਲਡਿੰਗ ਤਿਆਰ ਕਰੀ ਸੀ, ਉਦੋਂ ਜਿਹੜੇ ਉਸ ਵੇਲੇ ਮੌਜੂਦ ਸੀ ਸੇਵਾ ਕਰਨ ਵਾਲੇ, ਜਿਹੜੇ ਹੁਣ ਤੱਕ ਸੇਵਾ ਕਰਦੇ ਆ ਰਹੇ ਨੇ, ਉਹਨਾਂ ਦੇ ਦੱਸਣ ਮੁਤਾਬਕ ਇਹ ਵੀ ਹੈ ਕਿ ਜਿਹੜੀਆਂ ਅਸਥੀਆਂ ਨੇ ਉਹ ਇਸੇ ਪਾਵਨ ਸਥਾਨ 'ਤੇ ਹੀ ਜਿੱਥੇ ਸੰਸਕਾਰ ਹੋਇਆ ਸੀ, ਥੜਾ ਸਾਹਿਬ ਬਣਿਆ, ਮਹਾਰਾਜ ਦਾ ਪ੍ਰਕਾਸ਼ ਆ, ਵੀ ਜਦੋਂ ਨਵੀਂ ਬਿਲਡਿੰਗ ਬਣੀ ਸੀ ਉੱਥੇ ਹੀ ਅਸਥੀਆਂ ਉਹ ਸੁਸ਼ੋਭਿਤ ਕਰਤੀਆਂ ਸੀ। ਅਤੇ ਫਿਰ ਇਹ ਦੋ ਰਾਵਾਂ ਇਤਿਹਾਸ ਦੇ ਵਿੱਚ ਮਿਲਦੀਆਂ ਨੇ ਕਿ ਜਿਹੜੀਆਂ ਅਸਥੀਆਂ ਸੀ ਉਹ ਇੱਥੇ ਹੀ ਸੁਸ਼ੋਭਿਤ ਕਰੀਆਂ ਗਈਆਂ ਸੀ ਅਤੇ ਦੀਵਾਨ ਟੋਡਰਮੱਲ ਜੀ ਜਿਹੜੀ ਰਾਖ ਸੀ ਉਹ ਆਪਣੇ ਪਿੰਡ ਆਲੋ ਆਪਣੀ ਜ਼ਮੀਨ 'ਤੇ ਉੱਥੇ ਆਲੋ ਅਰਖ ਲੈ ਕੇ ਗਏ ਸੀ। ਹਾਂ, ਇਹ ਦੋ ਤਰ੍ਹਾਂ ਦੇ ਨਾਲ ਇਹਦਾ ਜ਼ਿਕਰ ਮਿਲਦਾ।